ਫਟੜੀ ਆ ਠੀਕ ਹੈ ਕੀ ਹੋਇਆ ਕੀ ਹੈ ਅੰਗਾ ਕੁੜੀ ਹੈ ਹੱਡੀ ਮੁਸਲਮਾਨਾ ਦੀ ਮਜਬੀ ਸਿੱਖ ਮੁੰਡੇ ਲੈ ਗਿਆ ਚੱਕ ਕੇ 11 ਤਰੀਕ ਨੂੰ ਅੱਛਾ ਉਹਦਾ ਵਿਆਹ ਹੋਇਆ ਪਿਆ ਨਕੋਦਰ ਉੱਗੀ ਪਿੰਡ ਹੈ ਠੀਕ ਹੈ ਜੀ ਉਹਦਾ ਪਿੰਡ 'ਚ ਵਿਆਹ ਹੋਇਆ ਪਹਿਲਾਂ ਨਕਾ ਹੋਇਆ ਸਾਵਣ ਦਾ ਮਹੀਨਾ ਕੱਟਣਾ ਸੀ ਕੁੜੀ ਵਾਪਸ ਘਰੇ ਅੱਛਾ ਅੱਛਾ ਤੇ ਉਹ ਕੁੜੀ ਹੁਣ 11 ਤਰੀਕ ਨੂੰ ਆਈ ਸੀ ਤੇ 11 ਤਰੀਕ ਨੂੰ ਉਹਨੂੰ ਚੱਕ ਕੇ ਲੈ ਗਿਆ ਮੁੰਡਾ ਕਿਉਂਕਿ ਸਾਨੂੰ ਨਹੀਂ ਪਤਾ ਇਹਦੇ ਬਾਰੇ ਬਾਰਕ ਠੀਕ ਹੈ ਫੋਨ ਮੱਖਣਾ ਮੁੰਡਾ ਮੱਖਣਾ ਹਾਂਜੀ ਰੈਸ ਐਕੋ ਇਹ ਉੱਥੇ ਚੌਂਤ ਮਿਆਣੀ ਪਿੰਡ ਹੈ ਹਾਂਜੀ ਕੂਮਕਲਾ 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 ਏ ਠੀਕ ਹੈ ਸਰ ਤੇ ਹੁਣ ਅੱਜ ਇੱਥੇ ਕੋਰਟ ਚ ਆਏ ਸਾਨੂੰ ਪਤਾ ਲੱਗਿਆ ਕਿ ਇੱਥੇ ਫੈਲ ਲਾਰੇ ਕੋਰਟ ਮਰਜ ਦੀ ਜਿਹੜਾ ਸਾਡਾ ਰਜਿਸਟਰ ਨਕਾਹ ਹੈ ਉਹ ਇਸ ਟਾਈਮ ਸਾਡੇ ਕੋਲ ਸਬੂਤ ਹੈ ਕਿਉਂਕਿ ਸਾਡੇ ਮੁਸਲਮਾਨਾ ਧਰਮ ਚ ਰਜਿਸਟਰ ਹੀ ਹੁੰਦਾ ਕਿਉਂਕਿ ਕੋਰਟ ਚ ਨਹੀਂ ਹੁੰਦਾ ਠੀਕ ਹੈ ਠੀਕ ਹੈ ਉਹ ਨਕਾਹ ਅਸੀਂ ਆਪਣੀਆਂ ਜੱਜ ਵਕੀਲ ਲਾ ਕੇ ਜੱਜ ਮੁਰੇ ਉਹ ਕਾਰਟ ਪ੍ਰੋਟੈਕਸ਼ਨ ਪਾਤੀ ਹੈ ਅਜੋ ਨਜਾਇਜ਼ ਆ ਕੇ ਇੱਥੇ ਪ੍ਰੋਟੈਕਸ਼ਨ ਲੈ ਰਹੇ ਨੇ ਕਿ ਸਾਡਾ ਕੋਰਟ ਕਮੈਂਟਸ ਕਰਾਓ ਕੁੜੀ ਨੂੰ ਕੋਈ ਡਰਾਪ ਹੀ ਪਾਇਆ ਗਿਆ ਡਰਾਪ ਕੁੜੀ ਨੂੰ ਡਰਾਪ ਆਇਆ ਗਿਆ ਕੁੜੀ ਨੂੰ ਇੱਕ ਸਾਡੀ ਕੁੜੀ ਪਹਿਲਾਂ ਸੀਗੀ ਉਹ ਵੀ ਮਾਰ ਦਿੱਤੀ ਉਹਨਾਂ ਨੇ ਠੀਕ ਹੈ ਸਰ ਹੁਣ ਉਹਦਾ ਚਾਚੇ ਦਾ ਮੁੰਡਾ ਵਾ ਜਿਵੇਂ ਹੁਣਾਂ ਚਾਚੇ ਦਾ ਆਏ ਕਹਿੰਗੇ ਹੁਣ ਸਾਡੀ ਇੱਕ ਹੋਰ ਕੁੜੀ ਕੱਢ ਕੇ ਲੈ ਗਏ ਇੱਕ ਤਾਂ ਪਹਿਲਾਂ ਤਾਂ ਸਾਨੂੰ ਨਹੀਂ ਪਤਾ ਲੱਗਿਆ ਹੁਣ ਇਹਦਾ ਵੀ ਸਾਨੂੰ ਕੁੜੀ ਦਾ ਪਿਓ ਹੈ ਪੁਲਿਸ ਵਾਲਾ ਨੇ ਚੰਗਿਆਂ ਮਾਰਿਆ ਮੂਰਿਆ ਜਿਵੇਂ ਕਟਾਪਾ ਹੋਇਆ ਜਿਵੇਂ ਪੁਲਿਸ ਦਾ ਕਰਨਾ ਹੀ ਉਹਨਾਂ ਨੇ ਵੀ ਤੇ ਹੁਣ ਜਿਹੜੇ ਘਰ ਦੇ ਕੁੜੀਆਂ ਦੇ ਕੁੜੀਆਂ ਦੇ ਸਾਡੀ ਮਾਮਾ ਦੇ ਭੈਣਾਂ ਦੀ ਲ ਸੜ ਮੈਂ ਇਨਾ ਤੱਕਾ ਹੋਇਆ ਸਾਡੇ ਕਿਸੇ ਨੇ ਸੁਣਾਈ ਨਹੀਂ ਕੀ ਠੀਕ ਹੈ ਅੱਜ ਕੁੜੀ ਹੁਣ ਲੈ ਕੇ ਆਇਆ ਹੁਣ ਤਾਂ ਉਹਨੂੰ ਦਬਾ ਪਾਇਆ ਹੋਇਆ ਕੁੜੀ ਨੇ ਹੁਣ ਉਧਰ ਹੀ ਵਾਸੀ ਬੋਲਣਾ ਵਾ ਆਇਆ ਕਿ ਆ ਕੁੜੀ ਦਾ ਪਿਓ ਦਿਖਾਇਆ ਜਾਵੇ ਕੁੜੀ ਹੁਣ ਹਸਪੀਟਲ ਆ ਦਾ ਪਿਓ ਮਤਨ ਨਾਮ ਦਾ ਵਿਅਕਤੀ ਹੈ ਜਿਹਨੇ ਕਦੋਂ ਲੈ ਕੇ ਗਿਆ ਸੀ ਇਹ 11 ਤਰੀਕ ਨੂੰ 11 ਤਰੀਕ ਨੂੰ ਸ਼ਾਮ ਨੂੰ 5 ਵਜੇ ਠੀਕ ਹੈ ਹਾਂਜੀ ਅੱਜ ਕਿੰਨੇ ਵਜੇ ਆਉਂਗਾ ਮੈਂ ਇੱਥੇ ਹੋਇਆ 2 ਵਜੇ 2 ਵਜੇ ਹਾਂਜੀ ਲੰਚ ਟਾਈਮ ਤੋਂ ਬਾਅਦ ਜੱਜ ਬੈਠੇ ਨੇ ਸਾਨੂੰ ਪਤਾ ਲੱਗਿਆ ਕਿਉਂਕਿ ਜਿਹੜੀ ਅਸੀਂ ਪ੍ਰੋਡਕਸ਼ਨ ਪਾਈ ਸੀ ਆ ਨਿਕਾਲੀ ਠੀਕ ਹੈ ਸਰ ਉਹ ਸਾਨੂੰ ਉਹਦੇ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਵਕੀਲ ਨੇ ਕਹਤਾ ਤੁਹਾਡੀ ਇੱਥੇ ਕੋਰਟ ਮਰਜ ਹੋਣੀ ਕੁੜੀ ਦੀ ਅਸੀਂ ਸਾਰੇ ਇੱਥੇ ਭੱਜੇ ਆ ਗਏ ਸਾਡਾ ਨਾਲ ਹੀ 11ਵੇਂ ਦਾ ਟਾਈਮ ਸੀਗਾ ਠਾਣੇ ਹਕੂਮ ਕਲਾਂ ਉੱਥੇ ਰੱਖੀ ਸੀ ਸਾਡੀ ਮੀਟਿੰਗ ਉਹ ਮੀਟਿੰਗ ਕਰ ਗਿਆ ਸੀ ਉੱਧਰ ਬੈਠੇ ਸੀ ਸਾਨੂੰ ਇੱਧਰ ਪਤਾ ਲੱਗ ਗਿਆ ਅਸੀਂ ਸਾਰੇ ਇੱਧਰ ਆ ਗਏ 100 150 ਬੰਦਾ ਸੀ ਔਰ 4-5 ਬੰਦੇ ਆਏ ਹੀ ਮੁਲਾਜ਼ਮ ਪਤਾ ਨਹੀਂ ਕੌਣ ਸਾਨੂੰ ਕੀ ਪਤਾ ਹੁਣ ਕਿੱਥੇ ਕੌਣ ਉਹ ਆਏ ਉਹਨਾਂ ਨੇ ਚੱਕ ਕੇ ਸਾਰਿਆਂ ਨੂੰ ਹਵਾਲਾ ਚਾ ਦਤੇ ਕੀ ਤੋ ਬਾਹਰ ਚਲੋ ਬਾਹਰ ਚਲੋ ਹੁਣ ਸਾਰੇ ਮਾਪੇ ਬਾਬੂ ਨੂੰ ਕੁਟਾਪਾ ਪੂਰਾ ਕੀਤਾ ਆ ਕੈਮਰੇ ਸਾਰੇ ਚੈੱਕ ਕਰਾਏ ਜਾਣ ਹੋਣੇ ਤੇ ਕੁੜੀ ਮੁੰਡੇ ਕਿੱਥੇ ਨੇ ਕੁੜੀ ਮੁੰਡਾ ਉੱਪਰ ਹੈ ਅੱਛਾ ਆਈ ਉੱਪਰ ਆ ਉਹ ਉਹਨਾਂ ਦੇ ਹਾਲਾਚੇ ਕੁੜੀਆਂ ਮੁੰਡੇ ਮੁੰਡੇ ਵਾਲੇ ਪਾਸੇ ਉਹ ਮੁੰਡੇ ਆ ਹਾਂ ਮੁੰਡੇ ਵਾਲੇ ਕੋਲ ਆ ਮੁੰਡੇ ਨਾਲ ਕੋਣ ਕੋਣ ਆਇਆ ਕੋਈ ਆ ਇਹ ਨਾਲ ਉਹਦੇ ਚਾਚੇ ਆ ਇੱਕ ਜੀਜਾ ਵਾ ਅੱਛਾ ਉਹਦੇ ਭੈਣਾਂ ਮੱਖਣ ਦੀ ਭੈਣਾਂ ਇੱਕ ਉਹ ਆਏ ਨੇ ਹਾਂਜੀ ਠੀਕ ਹੈ ਆ ਮੇਰੀ ਕੁੜੀ ਨੂੰ ਲੈ ਕੇ ਜਬਰਦਸਤੀ ਚਾਕੇ ਜੀ ਨਹੀਂ ਵਿਆਹ ਕਰਾਉਣ ਲਈ ਆਈ ਸੀਗੇ ਹਾਂ ਜੀ ਮੇਰੀ ਬਾਪਸਾਣੀ ਚਾਹੀਏ ਜਨਾਬ ਜਨਾਬ ਮੇਰੀ ਕੁੜੀ ਬਾਪਸਾਣੀ ਜਨਾਬ ਮੇਰੀ ਕੁੜੀ ਬਾਪਸਾਣੀ ਜਾਈ ਦੀ ਆ ਜਨਾਬ ਮੇਰੀ ਕੁੜੀ ਵਾਪਸ ਆਣੀ ਚਾਹੀਦੀ ਆ। ਜਨਾਬ ਮੇਰੀ ਕੁੜੀ ਵਿਆਹੀ ਹੋਈ ਚੱਪਕੇ ਲੰਦੀ ਆ। ਵਿਆਹੀ ਹੋਈ ਚੱਪਕੇ ਲੰਦੀ ਆ। ਜਨਾਬ ਮੇਰੀ ਕੁੜੀ ਵਿਆਹੀ ਹੋਈ ਚੱਪਕੇ ਲੰਦੀ ਆ। ਲੈ ਜਾ ਤੂੰ ਆ ਚੱਪਕੇ। ਅੱਛਾ। ਯਾਨੀ ਕੋਡ ਪਹੁੰਚੋ ਕੋਡ। ਮੱਖਣ ਸਿੰਘ। ਕੋਡ ਮੇਰੀ ਕੁੜੀ ਵਾਪਸ ਆਲੀ ਜਾਏਗੀ। ਬੰਦਿਆਣਾ ਮਾਰਿਆ ਸਾਨੂੰ। ਬੰਦਿਆਣਾ ਪੁਲਿਸਾਂ ਦੇ ਪਿੱਛੇ ਗਈ ਪੈਸੇ ਖਾਣੇ ਮਾਰ ਗਈ ਆ। ਕਿੰਨੇ ਕੋ ਲੋਕ ਸੀਗੇ। ਬਹੁਤ ਬੰਦੇ ਦੀਆਂ ਜਨ। ਆ ਵੀ ਅੰਦਰ ਹੋਇਆ ਕਿ ਨਾ ਮੈਂ ਕੁੜੀ ਦਾ ਚਾਚਾ ਆ ਮੈਂ ਨਾਂ ਕੀ ਹੈ ਤੁਹਾਡਾ ਮੇਰਾ ਨਾਮ ਮੁਹੰਮਦ ਸ਼ਰੀਫ ਹੈ ਪਿੰਡ ਮੇਰਾ ਪੈਰੋ ਮੁੰਨਾ ਵਾ ਅਸੀਂ ਕੂਮਕਲਾਂ ਤੇ ਰਹਿਣ ਵਾਲੇ ਆ ਠੀਕ ਹੈ ਠੀਕ ਹੈ ਕੁੜੀ ਵਿਆਹੀ ਹੋਈ ਸੀ ਤੇ ਸਾਡੇ ਨਾਲ ਅਸੀਂ ਇੱਥੇ ਇੱਥੇ ਆਪਣੇ ਲਾਏ ਸੀਗੇ ਪਟਿਸ਼ਾ ਲਾਈ ਸੀ ਕਿ ਤੁਹਾਨੂੰ ਵਿਆਹ ਨਹੀਂ ਹੋਊਗਾ ਅਸੀਂ ਹਾਈ ਕੋਰਟ ਵੀ ਲਾ ਕੇ ਆਏ ਆ ਕਿੰਨੇ ਵੇਰ ਮੂੰਹ ਘਟਣਾ ਜਿਹੜੀ ਰੋਲਾ ਪਿਆ ਅੰਦਰ ਰੋਲਾ ਪਿਓ ਤੇ ਮਾਤਾ ਅੰਦਰ ਭਵਾ ਲੈ ਵੀ ਤੁਹਾਨੂੰ ਕੁੜੀ ਨਾਲ ਮਲਾਉਂਦੇ ਆ ਕੋਈ ਨਹੀਂ ਮਲਾਇਆ ਹੈਗਾ ਉਲਟਾ ਉਹਨਾਂ ਡੰਡੇ ਸੌਟੀਆਂ ਸ਼ੁਰੂ ਕਰਦੀਆਂ ਮਾਜਮਾਨ ਨੇ ਠੀਕ ਹੈ ਠੀਕ ਹੈ ਬਾਹਰ ਅੱਜ ਦਾ ਕੋਰਟ ਦੇ ਅੰਦਰ ਜੱਜ ਸਾਹਿਬ ਕਹਿੰਦੇ ਬਾਹਰ ਮਾਰਿਆ ਠੀਕ ਹੈ ਮਾਰਗੜਾ ਸ਼ੁਰੂ ਕਰਦੇ ਪਹਿਲਾਂ ਕਹਿੰਦੇ ਕੋਰਟ ਮੈਰਿਜ ਕਰਾਣ ਆ ਗਏ ਕੁੜੀ ਵਿਆਹੀ ਉਹ ਮੁੰਡਾ ਹੋਰ ਧਰਮ ਦਾ ਵਾ ਤੇ ਅਸੀਂ ਹੋਰ ਧਰਮ ਦੇ ਆ ਰੋਲਾ ਇਹ ਹੈ ਸਾਡਾ ਠੀਕ ਹੈ ਸਾਡੇ ਨਾਲ ਪੰਚਾਇਤ ਨੇ ਉੱਥੇ ਟਾਈਮ ਲਿਆ ਸੀਗਾ ਵੀ ਤੁਹਾਡੀ ਕੁੜੀ ਵਾਪਸ ਕਰਦੇ ਆਂ ਕੋਈ ਪਰਚਾ ਨਾ ਕਰਿਓ ਸੀਗਾ ਬਿਲਕੁਲ ਠੀਕ ਹੈ ਸਾਡੀ ਕੁੜੀ ਵਾਪਸ ਕਰ ਦਿਓ ਅਸੀਂ ਕੋਈ ਪਰਚਾ ਨਹੀਂ ਕਰਦੇ ਹੈਗੇ ਕੁੜੀ ਨੂੰ ਮੁੰਡਾ ਵਿਆਹ ਕਰਾਣ ਆ ਕੇ ਉਰੇ ਠੀਕ ਹੈ ਤੇ ਮੁੰਡਾ ਕੀ ਮੁੰਡਾ ਦਾ ਕੀ ਨਾਮ ਹੈ ਜਿਹੜਾ ਮੁੰਡੇ ਦਾ ਨਾਮ ਜਿਹੜਾ ਵਿਆਹ ਕਰਾਣ ਆਇਆ ਉਹਦਾ ਨਾਮ ਹਿੰਦੂਦਾਰ ਰੋਲਾ ਕੁੱਝ ਮਤਲਬ ਜੀ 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 ਅਸੀਂ ਕੋਈ ਧਰਾਂ ਹਾਂਜੀ ਧਰੋਂ ਲੈ ਕੇ ਰੋਲਾ ਸੀਗਾ ਠੀਕ ਹੈ ਨਹੀਂ ਕੁੜੀ ਵਿਆਹੀ ਹੋਏ ਸਰ ਦੋ ਮਹੀਨਿਆਂ ਤੋਂ ਕੁੜੀ ਤੋੜਨੀ ਆ 12 12 ਨੂੰ ਵਿਆਹ ਹੋਇਆ 23 ਨੂੰ ਹਾਂਜੀ ਆ ਦੋ ਮਹੀਨਿਆਂ ਤੋਂ ਤੋੜਨੀ ਸੀਗੀ ਕੁੜੀ ਇਹ ਚੱਕਰ ਹੁਣ ਦੱਸੋ ਸਾਨੂੰ ਬਾਅਦ ਫੋਨ ਗਿਆ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ ਤਾਂ ਸਾਨੂੰ ਇੱਥੇ ਆਉਣਾ ਪਿਆ ਠੱਡਰਾਂ ਤੋਂ ਬਾਅਦ ਮੈਂ ਪਹੁੰਚਿਆ ਇੱਥੇ ਨਹੀਂ ਮੁੰਡੇ ਦੇ ਘਰ ਵਾਲਿਆਂ ਨੇ ਰੋਲਾ ਪਾਇਆ ਗਿਆ ਹਾਂਜੀ ਹਾਂਜੀ ਇਹ ਕਿੱਥੇ ਦਾ ਮੁੰਡਾ ਕਿੱਥੇ ਦਾ ਰਹਿਣ ਵਾਲਾ ਮੁੰਡਾ ਮਿਆਣੀ ਦਾ ਰਹਿਣ ਵਾਲਾ ਹੈ ਮੁੰਡੇ ਦੀ ਉਮਰ ਕਿੰਨੀ ਉਹ ਪਤਾ ਨਹੀਂ ਸਾਨੂੰ ਨੂੰ ਪਤਾ ਫੈਕਟਰੀ ਕਿਹਦਾ ਕੰਮ ਕਰਾਉਂਦਾ ਕੁੜੀ ਦੀ ਕੁੜੀ 18 19 ਸਾਲ ਦੀ ਹੋਊਗੀ ਕੁੜੀਆਂ ਦੇ ਕੁੜੀਆਂ ਮਾਰੀਆਂ ਮੋਰੀਆਂ ਮਲਾਜਮਾਂ ਮਲੇ ਉਹ ਸ਼ਿਪਾਈ ਦੀ ਨੇ ਕੁੜੀ ਦਾ ਜਿਹੜੀ ਕੁੜੀ ਵਿਆਹ ਕਰਨ ਆਈ ਹੈ ਉਹ ਕੁੜੀ ਦਾ ਪਿਓ ਹੈ ਕੁੜੀ ਕੀ ਨਾਮ ਉਹ ਸ਼ਿਪਾਈ ਦੀਨ ਉਹ ਕਿਦਾਂ ਹੋ ਗਿਆ ਪਤਾ ਨਹੀਂ ਅੰਦਰ ਹੀ ਪਤਾ ਨਹੀਂ ਅੰਦਰ ਇਹ ਸੀਗੇ ਮੌਕੇ ਤੇ ਮੈਂ ਤਾਂ ਬਾਅਦ ਜਦ ਤੂੰ ਫੋਨ ਕੀਤਾ ਕਾਲ ਕੀਤਾ ਅਸੀਂ ਘਰੋਂ ਆਏ ਹੁਣ ਤੇ ਠੀਕ ਆ ਹੁਣ ਲੈ ਕੇ ਗਿਆ ਤੂੰ ਕੋਈ ਬੰਦਾ ਜਿਹੜਾ ਜਿਹਨੇ ਸੱਟਾ ਵਜੀ ਦੋ ਤਿੰਨ ਪਤਾ ਨਹੀਂ ਅੰਦਰ ਪਰਸਨ ਫੜੇ ਆ ਫੜੇ ਹੋਏ ਹੋਰ ਬੰਦੇ ਹਾਂ ਅੰਦਰ ਆ ਗਦੇ ਪੁਲਿਸ ਨੇ ਫੜੇ ਜਿਹੜੇ ਬੰਦੇ ਨੂੰ ਇੱਥੋਂ ਲੈ ਕੇ ਗਿਆ ਉਹਦਾ ਕਿਹਨੂੰ ਸਿਪਾਹੀਦੀਨ ਭਾਈ ਵਾਠੀਕਾ ਠੀਕ ਹੈ ਲੈਡੀ ਪਤੀ ਜੀ ਵਾਸਤੇ ਕੀ ਹੈ ਤੁਹਾਡਾ ਮੇਰਾ ਨਾਮ ਬੌਨਾ ਕੀ ਹੋਇਆ ਕੀ ਅੱਜ ਕੋਲੈਕਸ਼ਨ ਅੱਜ ਹੀ ਹੋਇਆ ਸੀ ਇੱਥੇ ਆਏ ਸੀ ਅਸੀਂ ਅਸੀਂ ਇੱਧਰ ਆਏ ਸੀ ਕੁੜੀ ਵਾਸਤੇ ਤੁਹਾਨੂੰ ਕਿਸੇ ਨੂੰ ਖਬਰ ਦਿੱਤੀ ਇੱਥੇ ਕੁੜੀ ਆਈ ਆ ਅਸੀਂ ਇੱਥੇ ਆ ਕੇ ਬਹਿ ਗਏ ਅਸੀਂ ਇਹੀ ਅਸੀਂ ਇਹੀ ਤੇ ਆ ਸਾਨੂੰ ਕੁੜੀ ਨੂੰ ਮਿਲਾ ਦੋ ਮੇਰੇ ਕੁੜੀ ਦੀ ਚਾਚੀ ਆ ਅਸੀਂ ਕਿਹ ਕੁੜੀ ਨੂੰ ਮਿਲਾ ਦੋ ਅਸੀਂ ਕੋਈ ਕੰਮ ਨਹੀਂ ਕਰਦੇ ਅਸੀਂ ਚੁੱਪ ਕਰਕੇ ਬਹਿ ਜਾਂਦੇ ਆ ਤੁਹਾਨੂੰ ਮਾ ਹਾਂਜੀ ਸਾਨੂੰ ਮਾਰ ਕੇ ਮੇਰੇ ਜੇਠ ਨੂੰ ਅੰਦਰ ਲਾਤੇ ਇੱਕ ਨੂੰ ਸ਼ਬੀਨਾ ਸਾਰੇ ਅੰਦਰ ਕੋਈ ਉਹਨੇ ਮਾਰ ਕੇ ਤੁਹਾਨੂੰ ਬਹੁਤ ਮਾਰਿਆ ਤਿੰਨੇ ਜਾਨਾਂ ਨੂੰ ਅੰਦਰ ਲਾਤਾ ਮੇੜੀ ਫਰੀਜ਼ ਮਾਤਾ ਨਹੀਂ ਪਤਾ ਨਹੀਂ ਅਸੀਂ ਮੈਂ ਇਹੀ ਕਿਹਾ ਸਰ ਜੀ ਮੈਨੂੰ ਮਿਲ ਲੈਣ ਦਿਓ ਮੈਨੂੰ ਕੁੜੀ ਨੂੰ ਮਿਲ ਲੈਣ ਦਿਓ ਅਸੀਂ ਚੱਲ ਜਾਂਦੇ ਆ ਅਸੀਂ ਹੋਰ ਕੋਈ ਨਹੀਂ ਕਰਦੇ ਅਸੀਂ ਤੁਹਾਨੂੰ ਬਹਿ ਲੈਣ ਦਿਓ ਮੇਰੇ ਲੱਤ ਦੀ ਢੇਡ ਵਿੱਚ ਮਾਰੀ ਫਿਰ ਇੱਟ ਡੰਡੇ ਦੇ ਸਿਰ ਵਿੱਚ ਮਾਰੀ ਮੇਰੇ ਜੇਠ ਦੇ ਵੀ ਢੇਡ ਸਿਰ ਦੇ ਵਿੱਚ ਮਾਰੀ ਆ ਤੁਹਾਨੂੰ ਬਹੁਤ ਮਾਰਿਆ ਬੇਹੋਸ਼ ਹੋਇਆ ਲੁਧਿਆਣੇ ਲੈ ਕੇ ਗਏ ਪਰ ਕਿੱਥੇ ਹੋਣ ਤੁਹਾਡੀ ਸੁਣਾਈ ਨਹੀਂ ਹੋ ਰਹੀ ਆਸੇ ਗਰੀਬ ਬੰਦੇ ਆ ਸਾਡੀ ਸੁਣਾਈ ਕਰ ਲੋ ਰੱਬ ਦਾ ਵਾਸਤੇ ਸੁਣਾਈ ਹਾਂਜੀ ਪਤਾ ਨਹੀਂ ਕੀ ਕਰਨ ਆਏ ਆ ਹੁਣ ਸਾਨੂੰ ਜੇ ਕੁੜੀ ਨਾਲ ਚਾਹਤ ਹੋਣੀ ਜੇ ਕੋਸ਼ੀ ਫੇਰਦੀ ਕੁੜੀ ਵਿਆਹੀ ਹੋਈ ਆ ਸਾਨੂੰ ਕੁੜੀ ਨੂੰ ਮਿਲਾਵੋ ਸਾਨੂੰ ਕੁੜੀ ਕਹਿੰਦੀ ਕੁਝ ਵੀ ਨਹੀਂ ਛੱਡ ਦਿੰਦੇ ਕੁੜੀ ਕੁੜੀ ਮੁਸਲਮਾਨ ਨਾਲ ਪਹਿਲਾਂ ਵਿਆਹੀ ਹੋਈ ਆ ਇਹ ਦੂਜੀ ਬਰਾਦਰ ਨਾਲ ਵਿਆਹ ਕੁੜੀ ਦੀ ਮਰਜ਼ੀ ਨਾਲ ਵਿਆਹੀ ਹੋਈ ਆ ਕੋਸ਼ੀ ਨਾਲ ਵਿਆਹੀ ਹੋਈ ਆ ਇਹ ਦੂਜਾ ਵਿਆਹ ਕਰ ਭੱਜੇ ਭੱਜ ਕੇ ਆ ਗਈ ਤੁਹਾਨੂੰ ਪਤਾ ਨਹੀਂ ਹੈਗਾ ਕਿ ਇਹਦੇ ਨਾਲ ਗਈ ਆ ਕਿ ਇਹਦੇ ਨਾਲ ਨਹੀਂ ਗਈ ਹਾਂਜੀ ਅਸੀਂ ਪਤਾ ਨਹੀਂ ਅਸੀਂ 11 ਦਿਨ ਹੋ ਗਏ ਭੱਜੇ ਹੋਏ ਨੂੰ ਤੁਹਾਨੂੰ ਅਸੀਂ ਥਾਣੇ ਵੀ ਗਏ ਸਾਰੇ ਦੌੜ ਭੱਜੀ ਕੀਤੀ ਕੋਈ ਸੁਣਾਈ ਨਹੀਂ ਸਾਡੀ ਹੋਈ ਅਸੀਂ ਆਥੀ ਜੋੜਦੇ ਆ ਮੁੰਡਾ ਪੰਜਾਬੀ ਆ ਪੰਜਾਬੀ ਮੁੰਡਾ ਹਾਂਜੀ ਤੁਹਾਨੂੰ ਪਤਾ ਨਹੀਂ ਕੋਣ ਦੂਜੀ ਬਰਾਦਰੀ ਸਾਡੀ ਬਰਾਦਰੀ ਹੈ ਨਹੀਂ ਕੁੜੀ ਦੀ ਕਿ ਉਮਰ ਹੋਈ ਆ ਕੁੜੀ 17 18 ਸਾਲ ਦੀ ਆ ਠੀਕ ਆ ਉਹ ਆਧਾਰ ਕਾਰਡ ਦੇ ਆਧਾਰ ਕਾਰਡ ਦੇ ਅਸੀਂ ਇਹ ਕੇ ਬਾਅਦ ਚ ਬਣਾਏ ਆ ਆਧਾਰ ਕਾਰਡ ਉਹ ਤੇ ਦਾ ਢਾਲਤ ਫਾਲਤ ਬਣੇ ਹੋਏ ਆ ਉਮਰ ਕੁੜੀ 18 ਸਾਲ ਆ ਅੱਜ ਜਿੱਥੇ ਇੱਕ ਲੜਕੀ ਲੜਕਾ ਜੋ ਕਿ ਪ੍ਰੋਟੈਕਸ਼ਨ ਅਪਲਾਈ ਕਰਨ ਆਏ ਸੀਗੇ ਜੱਸ ਸਾਹਬ ਦੇ ਉਹਨਾਂ ਦੇ ਜੋ ਲੜਕੀ ਦੇ ਪਰਿਵਾਰ ਸੀਗੇ ਉਹਨਾਂ ਦੇ ਕੁਝ આરોਪ ਸੀਗੇ ਉਹ ਇਸ ਦਾ ਵਿਰੋਧ ਕਰ ਰਹੇ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਲੜਕੀ ਪਹਿਲਾਂ ਤੋਂ ਸ਼ਾਦੀ ਸ਼ੋਦਾ ਹੈ ਅ ਪਲੱਸ ਥੋੜਾ ਇੰਟਰ ਰਿਲੀਜੀਅਨ ਮੈਰਿਜ ਕਰਕੇ ਥੋੜਾ ਉਹਨਾਂ ਨੂੰ ਇਸ ਗੱਲ ਤੋਂ ਵੀ ਪ੍ਰੋਬਲਮ ਸੀਗੀ ਐਂਡ ਅਸੀਂ ਉਹਨਾਂ ਨੂੰ ਸਮਝਾਇਆ ਕਿ ਇਦਾਂ ਜੋ ਵੀ ਹੈ ਕਾਨੂੰਨ ਨੂੰ ਆਪਦੇ ਹੱਥ ਵਿੱਚ ਨਹੀਂ ਲਿੱਤਾ ਜਾ ਸਕਦਾ ਐਂਡ ਥਿਸ ਇਸ ਨੋਟ ਦੀ ਰਾਈਟ ਵੇ ਟੂ ਗੋ ਅਬਾਊਟ ਇ ਲੀਗਲੀ ਜੋ ਤੁਸੀਂ ਆਪਣਾ ਪ੍ਰੈਜ਼েন্ট ਕਰਨਾ ਹੈ ਸਾਈਡ ਵੀ ਲੜਕੀ ਦਾ ਵਿਆਹ ਪਹਿਲਾਂ ਹੋਇਆ ਵੈ ਤਾਂ ਉਹ ਤੁਸੀਂ ਲੀਗਲੀ ਆਪਣਾ ਲਾਇਰ ਕਰਕੇ ਜੱਜ ਸਾਹਿਬ ਦੇ ਪੁਟ ਅਪ ਕਰ ਸਕਦੇ ਹੋ ਤਾਂ ਉਹ ਪੀਸਫੁਲੀ ਸਿਚੁਏਸ਼ਨ ਨੂੰ ਰਿਜ਼ੋਲਵ ਕੀਤਾ ਗਿਆ ਐਂਡ ఎవਰੀਥਿੰਗ ਵਾਸ ਸੈਟਲਡ ਪਰਿਵਾਰ ਦੇ ਵੱਲੋਂ ਰੋਕ ਲਾਇਆ ਜਾ ਰਿਹਾ ਕਿ ਲੜਕੀ ਨੂੰ ਕੋ ਜਾਇਆਗੇ ਲਿਆਇਆ ਜਾਏਗਾ ਜੋ આરોਪ ਨੇ ਉਹ ਸਾਰੀ ਚੀਜ਼ ਵੈਰੀਫਾਈ ਹੋ ਜਾਊਗੀ ਹਲੇ ਸਿਰਫ આરોਪ ਇਹ ਜਿਹੜੇ ਵੀ આરોਪ ਹੈ ਅਸੀਂ ਇੱਥੋਂ ਫਿਲਹਾਲ ਆਪਣਾ ਪ੍ਰਾਈਮ ਪਰਪਸ ਹੀਗਾ ਵੀ ਆਪਾਂ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਆਰਾਈਜ਼ ਹੋਣ ਦੀ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਗਿਆ ਜੋ ਵੀ ਅਲੀਗੇਸ਼ਨ ਨੇ ਉਹਨਾਂ ਦੀ ਪੜਤਾਲ ਕੀਤੀ ਜਾ ਸਕਦੀ ਉਹਨਾਂ ਨੂੰ ਵੈਰੀਫਾਈ ਕੀਤਾ ਜਾ ਸਕਦਾ ਸਰ ਮੁੰਡੇ ਵਾਲੇ ਤੇ ਵੀ ਰੋਕ ਲੱਗ ਮੁੰਡੇ ਵਾਲੇ ਦੇ ਕੋਲ ਵਾਲੇ ਸਾਹਮਣੇ ਵੀ ਓਪੀ ਦੇ ਅੰਦਰ ਲੜਾਈ ਝਗੜਾ ਵੀ ਹੋਇਆ ਹੈਗਾ ਜੀ ਅੰਦਰ ਲੜਾਈ ਝਗੜਾ ਅਸੀਂ ਨਹੀਂ ਹੋਣ ਦਿੱਤਾ ਮੁਲਾਜ਼ਮ ਅਸੀਂ ਬੀਇੰਗ ਪੁਲਿਸ ਅਸੀਂ ਆਲਵੇਜ਼ ਉਹਨਾਂ ਦੇ ਵਿੱਚ ਸੀਗੇ ਐਂਡ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਨਹੀਂ ਅਰਾਇਜ਼ ਹੋਣ ਦਿੱਤੀ ਐਂਡ ਦ ਸਿਚੁਏਸ਼ਨ ਵਾਸ ਕੰਟਰੋਲਡ ਸਰ ਜਿਹੜਾ ਪਰਿਵਾਰ ਬਾਹਰ ਹੈ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਢੰਡੇ ਵਗੈਰਾ ਉਹ ਜੋ ਵੀ ਅਲੀਗੇਸ਼ਨਸ ਨੇ ਕੋਰਟ ਚ ਬਹੁਤ ਕੈਮਰਾਸ ਨਾਲ ਕਵਰਡ ਹੈ ਜ ਜੋ ਵੀ ਪੁਲਿਸ ਨੇ ਆਪਦੇ ਆਪ ਨੂੰ ਵਿਚ ਲੈ ਹੁੰਦਾ ਕੋਈ ਲੜਾਈ ਰੋਕਣ ਲਈ ਜੋ ਵੀ ਕਾਰਵਾਈ ਕੀਤੀ ਗਈ ਸਾਰੀ ਕੈਮਰਾਸ ਚ ਕਵਰਡ ਹੈ ਮੈਂ ਅਸੀਂ ਉਹਨਾਂ ਨੂੰ ਕਿਹਾ ਜੋ ਵੀ ਤੁਹਾਨੂੰ ਤੁਹਾਨੂੰ ਲੱਗਦਾ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਗਲਤ ਕੀਤਾ ਤੁਸੀਂ ਬਿਲਕੁਲ ਕੰਪਲੇਂਟ ਦਿਓ ਵੀਲ ਵੈਰੀਫਾਈ 올 ది ਸੀਸੀਟੀਵੀ ਫੁਟੇਜ ਜੇ ਸਾਨੂੰ ਫੇਰ ਵੀ ਕੋਈ ਲੱਗਦਾ ਤਾਂ ਵੀਲ ਟੇਕ ਯੂ ਐਕਸ਼ਨ ਨਹੀਂ ਕੀਤਾ ਗਿਆ ਕਿਸੇ ਨਾਲ ਹਾਂਜੀ ਨਹੀਂ ਜੀ ਕੋਈ ਡਿਟੈਂਸ਼ਨ ਚ ਨਹੀਂ ਹੈ ਕੁੜੀ ਮੁੰਡੇ ਦੀ ਮੈਂ ਲੋਕੇਸ਼ਨ ਡਿਸਕਲੋਜ਼ ਨਹੀਂ ਕਰਾਂਗੇ ਜੀ ਫਾਰ ਆਬਵੀਅਸ ਫਾਰ ਆਬਵੀਅਸ ਰੀਜ਼ਨਸ ਥੈਂਕ ਯੂ